ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੜਾ ਵੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ। ਲਓ ਜੀ, ਦਿਖਾਈਏ ਤੁਹਾਨੂੰ ਬਾਜੀ ਵਾਲੇ ਕਬੂਤਰ ਆਪਣੇ ਜਾ ਕੇ ਕਿਹੜੇ ਕਿਹੜੇ ਛੱਡਣੇ ਆ। ਲੈ ਭਾਈ ਬੋਤਲ ਲੈ ਭਰ, ਉਹ ਉਥੋਂ ਨ ਕਰਕੇ ਵਧੇਗਾ ਨਤਾਰ ਕੇ ਜੇ। ਤੇ ਕਬੂਤਰ ਆ ਛੱਡ ਰਹੇ ਆ ਬਾਜੀ, ਠੀਕ ਹੈ। ਇੱਕ ਤਾਂ ਕਾਲੀ ਚੀਨੀ ਹੋ ਗਈ, ਇਹਦਾ ਵੀ ਤੁਹਾਨੂੰ ਪਤਾ ਹੀ ਹੈ, ਠੀਕ ਹੈ, ਸੱਜੀ ਗੁਲਾਬੀ ਕਾਂਤ, ਇੱਕ ਸੁਖਜਿੰਦਰ ਪਿਓਰੀ ਦਾ ਬੱਚਾ ਤੇ ਇੱਕ ਹੋ ਗਈ ਆਹ ਕਬੂਤਰੀ ਗੋਸ਼ੇ ਵਾਲੀ। ਤਿੰਨ ਕਬੂਤਰੀ ਛੱਡ ਰਹੇ ਆ, ਦੋ ਕਬੂਤਰੀਆਂ, ਠੀਕ ਹੈ, ਇੱਕ ਇਹ ਤੇ ਇੱਕ ਆਹ, ਤੇ ਇੱਕ ਹੋਗਾ ਬੱਚਾ ਇਹਨਾਂ ਨਾਲ। ਚਲੋ ਚੋਬਰੋ ਚਲੋ, ਲੈ ਕੇ ਬਾਬੇ ਦਾ ਨਾਂ। ਕੁਛ ਮੈਨੂੰ ਕਮੈਂਟ ਵੀ ਆਉਂਦੇ ਹੁੰਦੇ, ਇੱਕ ਬਈ ਕਹਿੰਦਾ ਸਿਰ ਢੱਕ ਕੋਲਾ ਮਾਰਿਆ ਕਰੋ, ਇੱਕ ਮੈਨੂੰ ਕਹਿੰਦਾ ਬਈ ਤੂੰ ਚੱਪਲਾਂ ਦਾ ਕੋਲਾ ਮਾਰਿਆ ਕਰ। ਮੈਂ ਤਾਂ ਕੋਈ ਬੋਲਦਾ ਨਹੀਂ ਇਸ ਬਾਰੇ।
ਮੈਂ ਚੱਪਲ ਨੰਗੇ ਵੀ ਮਾਰ ਲਾਂਗੇ।
ਚੱਲ ਯਾਰ,
ਹੋਪ ਹੋਏ,
ਉਹੀ ਤਾਂ ਗੱਲ ਹੈ। ਤੇ ਜਾਓ ਭਾਈ, ਚੰਗਾ ਭਾਈ, ਰੱਬ ਰਾਖਾ।
ਵਾਹਿਗੁਰੂ। ਚੰਗਾ ਬਈ।
ਪਾ ਕੇ ਤਿੰਨੇ ਕਬੂਤਰ ਪਿੰਜਰੇ 'ਚ ਤੋਰਤਾ ਜੀ। ਵੱਡਾ ਪਿੰਜਰਾ ਲਗਾਇਆ ਮੁੰਡੇ, ਛੋਟੇ ਮੇਰੇ ਤਿੰਨ ਕਬੂਤਰ ਆਉਂਦੇ ਨਹੀਂ ਸੀਗੇ ਨਾ। ਪਿੰਡ-ਝੋਰੜਾ ਮੈਂ ਨਹੀਂ ਆਂਦਾ ਯਾਰ, ਗੱਲ ਖਤਮ ਨਾ। ਮੈਂ ਪਹਿਲਾਂ ਜਾਣਾ, ਮੁੜ ਕੇ ਆਉਣਾ, ਉਹ ਗੱਲ 'ਚ ਕੋਈ ਤੁਕ ਜਾ ਨਹੀਂ ਰਹਿੰਦਾ। ਆਪਾਂ ਤਾਂ ਸੌਂਦੇ ਆ ਯਾਰ, ਬੜਾ ਬਾਹਰ ਭਿੜਾਂ ਠੱਠ ਕਰੀਏ ਕੋਈ ਨਾ ਕੋਈ ਆ ਕੇ। ਹਾਂਜੀ ਮੇਰੇ ਵੀਰੋ, ਤੇ ਲਗਭਗ ਬਈ ਕਬੂਤਰ ਵਿਹਲੇ ਆ, ਜਿੰਨੇ ਛੱਡਣ ਵਾਲੇ ਆ ਸਾਰੇ ਕਬੂਤਰ ਵਿਹਲੇ ਆ। ਦੋ ਤਾਂ ਪਾਣੀ ਵਾਲੇ ਪਹਿਲਾਂ ਹੀ ਆ ਆਪਣੇ, ਤੇ ਇੱਕ ਪਾਣੀ ਤੇ ਨਵਾਂ ਕਰਨਾ ਹੈ, ਤੇ ਤਿੰਨ ਕਬੂਤਰਾਂ ਦੀ ਸੁੱਕੀ ਵਾਰੀ ਇੱਕ ਇੱਕ ਹੋਰ ਲੈਣੀ ਹੈ ਅੱਜ ਆਪਾਂ, ਉਦੋਂ ਬਾਅਦ ਪਾਣੀ ਤੇ ਕਰਦੇ ਆ ਉਹਨਾਂ ਨੂੰ, ਠੀਕ ਹੈ। ਤੇ ਕੱਲ ਵਾਲੇ ਤਿੰਨ ਕਬੂਤਰਾਂ ਜਾਂ ਦੋ ਕਬੂਤਰਾਂ ਦਾ ਫਰਕ ਹੈ, ਇੱਕ ਕਬੂਤਰੀ ਦੀ ਕੰਡੀਸ਼ਨ ਹਜੇ ਵੀ ਡਾਊਨ ਉਹਨਾਂ ਚੋਂ। ਚਲੋ ਪਹਿਲਾਂ ਮੈਂ ਲੇਟ ਹੋ ਜਾਣਾ, ਪਹਿਲਾਂ ਜਿਹੜੇ ਡਾਊਨ ਵਾਲੇ ਕਬੂਤਰ ਉਹ ਉਡਾਈਏ, ਆਪਣਾ ਸੱਤ ਦਾ ਟਾਈਮ ਹੋ ਚੱਲਿਆ। ਲਓ ਜੀ, ਸਭ ਤੋਂ ਪਹਿਲਾ ਕਬੂਤਰ ਸੱਜੀ ਗੁਲਾਬੀ ਬਗਲ ਵਾਲਾ ਆਪਣਾ ਚਿੱਟਾ ਕਬੂਤਰ ਹਨਾ, ਮੈਂ ਲਾਲ ਚੀਨਾ ਕਾਲ ਚੀਨਾ ਕਹਿਣ ਲੱਗਾ ਭੁੱਲ ਗਏ। ਤੇ ਉਦੋਂ ਬਾਅਦ ਹੋ ਗਿਆ ਵੀ ਆਪਣਾ ਖੱਬੇ ਹਰੇ ਟੂਸੇ ਵਾਲਾ, ਇੱਕ ਮਿੰਟ। ਤੇ ਇਹ ਕਬੂਤਰ ਨੂੰ ਭਾਈ ਸਾਹਿਬ ਲਗਭਗ ਦਿੱਤਾ ਅੱਜ ਤੀਹ ਐਮ ਐਲ ਪਾਣੀ ਸਿੱਧਾ, ਪਹਿਲਾਂ ਦਸ ਐਮ ਐਲ, ਦੂਜੀ ਵਾਰੀ ਤੀਹ ਐਮ ਐਲ, ਤੇ ਇਦੋਂ ਬਾਅਦ ਤੀਜੀ ਵਾਰੀ ਇਹ ਬਾਜੀ ਉੱਡੂਗਾ ਮੇਰੇ ਹਿਸਾਬ ਨਾਲ, ਅੱਜ ਗੇੜੇ ਹੀ ਹੈ ਇਹਦੇ। ਤੇ ਤੇ ਉਦੋਂ ਬਾਅਦ ਹੋ ਗਿਆ ਆਪਣਾ ਰੱਤਾ ਬਈ ਖੱਬੀ ਗੁਲਾਬੀ ਬਗਲ ਵਾਲਾ, ਇਹਨੂੰ ਦਿੱਤਾ ਲਗਭਗ ਤੇਰਾਂ ਐਮ ਐਲ ਪਾਣੀ ਦਿੱਤਾ ਅੱਜ। ਉਦੋਂ ਬਾਅਦ ਹੋ ਗਿਆ ਜੀ ਆਪਣਾ ਗੁਲਾਬੀ ਘੰਡ ਹਰੀ ਕਾਂਤ ਵਾਲਾ, ਇਹਨੂੰ ਦਿੱਤਾ ਵੀ ਅੱਜ ਸੱਤ ਐਮ ਐਲ ਪਾਣੀ, ਪਹਿਲਾ ਪਾਣੀ ਹੈ ਕਬੂਤਰ ਦਾ। ਆਹ ਔਖਾ ਹੈ ਕਿਵੇਂ ਹੁੰਦਾ ਇਹ, ਚੱਲ ਸ਼ੇਰਾ ਚੱਲ, ਘਬਰਾ ਨਾ। ਉਦੋਂ ਬਾਅਦ ਹੋ ਗਿਆ ਜੀ ਹਰਾ ਫੂੰਜਾ ਸੱਜਾ ਗੁਲਾਬੀ ਟੂਸਾ, ਇਹ ਕਬੂਤਰ ਸੁੱਕਾ ਹੈ। ਤੇ ਇੱਕ ਇਹ ਹੋ ਗਿਆ ਜੀ ਨਵਿਆਂ ਚੋਂ ਸੱਜਾ ਗੁਲਾਬੀ ਟੂਸਾ ਗੁਲਾਬੀ ਟੌਰੀ। ਤੇ ਬਾਬੇ ਯਾਰ ਇੱਕ ਕਬੂਤਰ ਦੀ ਥੋੜੀ ਜਿਹੀ ਮੈਂ ਕਨਫਿਊਜ਼ਨ ਚ ਆ, ਹਰੇ ਗੁਲਾਬੀ ਟੂਸੇ ਵਾਲੇ ਦਾ। ਉਧਰੋਂ ਨੇ ਜ਼ੋਰ ਲਾਇਆ ਸੀ ਵੀ ਆਪਣੇ ਆਪ ਕਬੂਤਰ ਨੇ ਯਾਰ ਹਨਾ, ਵੀ ਇਹਨੂੰ ਅੱਜ ਪਾਣੀ ਚਕਾਵਾਂ ਕਿ ਨਾ ਚਕਾਵਾਂ। ਬਾਈ ਗੋਰੇ ਦੇ ਕਹਿਣ ਦੇ ਮੁਤਾਬਕ ਤਾਂ ਹੱਕ ਸੀ ਕਬੂਤਰਾਂ ਦਾ, ਅੱਜ ਜਿੰਨੇ ਕਬੂਤਰ ਉਡਾਏ ਸਾਰਿਆਂ ਦਾ ਪਾਣੀ ਤੇ ਹੱਕ ਸੀਗਾ। ਤੇ ਚੱਲ ਇੱਕ ਵਾਰੀ ਸੁੱਕੀ ਲੈ ਹੀ ਲੈਨੇ ਹੋਰ ਯਾਰ। ਚਲੋ ਇਹਦੀ ਵੀ ਇੱਕ ਵਾਰੀ ਕਰਾ ਹੀ ਦੇਗੇ ਸੁੱਕੇ ਦੀ ਯਾਰ, ਹਰੇ ਗੁਲਾਬੀ ਟੂਸੇ ਵਾਲੇ ਦੀ ਲਾਸਟ ਹੀ ਆ ਬਸ। ਟਾਈਮ ਨਾਲ ਬਾਲਾਂਗੇ, ਬਾਹਲਾ ਜ਼ੋਰ ਨਹੀਂ ਲੱਗਣ ਦਿੰਦੇ ਤਾਂ ਅੱਜ। ਤੇ ਹੁਣ ਕੁਝ ਨਵੀਆਂ ਕਬੂਤਰੀਆਂ ਛੱਡ ਦਾਂਗੇ ਆਪਾਂ ਕੱਢ ਕੇ, ਜਿਹੜਾ ਛੱਡਣ ਵਾਲਾ। ਲਓ ਜੀ, ਪਹਿਲੇ ਨੰਬਰ ਤੇ ਹੋ ਗਈ ਖੱਬੇ ਗੁਲਾਬੀ ਟੂਸੇ ਵਾਲੀ ਚਾਲ ਖੰਡ। ਉਦੋਂ ਬਾਅਦ ਹੋ ਗਈ ਹਰੀ ਗੁਲਾਬੀ ਬਗਲ ਵਾਲੀ, ਜਿਹੜੀ ਆਪਾਂ ਨੂੰ ਲੱਗਦਾ ਸੀ ਵੀ ਸੁੱਜ ਗਈ ਹੁੰਦੀ ਆ, ਪਰ ਹੁਣ ਸੈੱਟ ਹੈ ਕਬੂਤਰੀ। ਇੱਕ ਇਹ ਹੋ ਗਈ ਜੀ ਸੱਜੀ ਗੁਲਾਬੀ ਬਗਲ ਵਾਲੀ। ਵੈਸੇ ਤਾਂ ਹੱਡੀ ਕੱਢੀ ਪਈ ਕਬੂਤਰੀ ਯਾਰ, ਇਹਨੂੰ ਤਾਂ ਛੱਡਣ ਨੂੰ ਜੀ ਨਹੀਂ ਕਰਦਾ ਸੀ, ਚਲੋ ਛੱਡਤੀ ਫਿਰ ਵੀ ਹਨਾ। ਤੇ ਇੱਕ ਇਹ ਛੱਡ ਦਗੇ ਬਈ ਯਾਰ ਟੂਸੇ ਟੌਰੀ ਜੀ ਵਾਲੀ ਨਵੀਂ ਕਬੂਤਰੀ। ਚੱਲ ਖੰਡ ਕਬੂਤਰ ਕਾਫੀ ਛੱਡਦੇ ਆ ਬਸ ਕਰਕੇ ਹੁਣ ਬਹੁਤ ਆ ਯਾਰ, ਵਾਲਿਆਂ ਦੀ ਮੁੜ ਕੇ ਨਿਗਾਹ ਨਹੀਂ ਰੱਖੀ ਜਾਂਦੀ, ਇਹਨਾਂ ਦੀ ਸਾਂਭ ਸੰਭਾਲ ਕਰਨੀ ਔਖੀ ਹੈ। ਤੇ ਇੱਧਰ ਬਈ ਪਿਆਈਏ ਪਾਣੀ ਕਬੂਤਰੀ ਨੂੰ, ਕੱਲ੍ਹ ਵਾਲੀ ਨੂੰ ਹਜੇ ਤੱਕ ਪਿਆਈ ਜਾਂਦੇ ਆ। ਆਇਆ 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 ਆਇਆ, ਵੇਖੋ ਕੀ ਹਾਲ ਹੈ। ਕੱਲ੍ਹ ਦੀ ਬੈਠੀ ਹੈ ਕਬੂਤਰੀ ਤੇ ਪਾਣੀ ਵੇਖੋ ਪੀ ਜਾਂਦੀ ਹਨਾ। ਹੁਣ ਮਾੜੀ ਮੋਟੀ ਸੁਰਤ ਸੰਭਲੀ ਹੈ ਕਬੂਤਰੀ ਦੀ, ਤੇ ਪਹਿਲਾਂ ਨਾਲ ਤਾਂ ਥੋੜੀ ਮੋਟੀ ਐਕਟਿਵ ਹੋ ਗਈ। ਤੇ ਆਹ ਕਬੂਤਰਾਂ ਦਾ ਵੀ ਫਰਕ ਪੈ ਗਿਆ ਪਹਿਲਾਂ ਨਾਲ ਤਾਂ, ਮਤਲਬ ਚਲਾ ਕੇ ਮਾੜਾ ਮੋਟਾ ਜਿਹਾ ਪਾਣੀ ਇਹ ਵੀ। ਤੇ ਕੰਤਰਾਂ ਵਾਲੀ ਵੀ ਲਿਆਉਣਾ ਚੱਕ ਕੇ ਮੈਂ, ਠੀਕ ਹੈ। ਤੇ ਅੱਜ ਹੱਥ ਨੂੰ ਸੈੱਟ ਵੈਟ ਕਰ ਲਾਂਗੇ। ਪਰ ਰੌਲਾ ਦੁੱਖ ਕਿਹੜੀ ਚੀਜ਼ ਦਾ ਆਪਾਂ ਨੂੰ, ਦੁੱਖ ਆਹ ਚੀਜ਼ ਦਾ, ਕਬੂਤਰ ਅਠਾਰਾਂ ਨੂੰ ਬਾਈ ਛੱਡਣਾ ਸੀਗਾ ਤੇ ਮੇ ਵੀ ਹੁਣ ਇਹ ਅਠਾਰਾਂ ਨੂੰ ਬਾਈ ਨਹੀਂ ਉੱਡਦਾ, ਠੀਕ ਹੈ। ਇਹ ਬਾਜੀ ਉੱਡੂਗਾ ਕੋਈ ਭਾਈ ਸਾਹਿਬ ਅਠਾਰਾਂ ਦੀ ਥਾਂ ਤੇ ਬਾਈ ਬੂਈ ਤਰੀਕ ਨੂੰ ਉੱਡੂ, ਚਾਰ ਪੰਜ ਦਿਨ ਲੇਟ ਗਈ ਗੱਲ ਇਹ ਕਬੂਤਰ। ਤੇ ਨਵਿਆਂ ਚੋਂ ਕਬੂਤਰ ਬਹਿ ਗਏ ਬਈ ਆ ਕੇ ਤਿੰਨ, ਠੀਕ ਹੈ। ਇੱਕ ਕੱਲੇ ਹਰੇ ਟੂਸੇ ਵਾਲਾ, ਉਹ ਬਾਅਦ ਚ ਦੋ ਕਬੂਤਰ ਹੋਰ ਛੱਡਤੇ ਸੀਗੇ, ਮੈਂ ਵੀਡੀਓ ਨਹੀਂ ਬਣਾਈ ਗੀ। ਲਗਭਗ ਘੰਟਾ ਘੰਟਾ ਕੁ ਪੰਜਾਹ ਪੰਜਾਹ ਕੁ ਮਿੰਟ ਉੱਡਿਆ ਇਹ। ਆ ਬੈਠੇ ਇੱਕ ਹਰੇ ਟੂਸੇ ਵਾਲਾ, ਗੁਲਾਬੀ ਫੁੰਜਾ ਗੁਲਾਬੀ ਟੂਸਾ ਤੇ ਹਰਾ ਟੂਸਾ ਗੁਲਾਬੀ ਟੌਰੀ ਕਬੂਤਰੀ, ਤੇ ਇੱਕ ਖੱਬਾ ਗੁਲਾਬੀ ਟੂਸਾ ਪਾਸੇ ਬਹਿ ਗਈ, ਤੇ ਇੱਕ ਸੱਜੀ ਗੁਲਾਬੀ ਬਗਲ ਵਾਲੀ ਪਾਸੇ ਬਹਿ ਗਈ, ਠੀਕ ਹੈ। ਇੱਕ ਹਿਸਾਬ ਤੇ ਤਿੰਨ ਤੋਂ ਪੰਜ ਬਹਿ ਗਏ ਨਵਿਆਂ ਚੋਂ, ਤੇ ਨਵਿਆਂ ਚੋਂ ਸਿਰਫ ਦੋ ਫਿਰਦੇ, ਇੱਕ ਤਾਂ ਗੁਲਾਬੀ ਟੂਸਾ ਟੌਰੀ, ਇੱਕ ਹਰੀ ਗੁਲਾਬੀ ਬਗਲ ਦੀ ਕਬੂਤਰੀ, ਬਾਕੀ ਪੁਰਾਣੇ ਫਿਰਦੇ ਹੈਗੇ। ਇੱਕ ਕਬੂਤਰ ਹੋਰ ਆ ਗਿਆ ਨਵਿਆਂ ਚੋਂ, ਗੁਲਾਬੀ ਟੂਸਾ ਟੌਰੀ, ਸਾਢੇ ਅੱਠ ਵਜੇ। ਤੇ ਮੇਰ ਰਾਇ ਹੁਣ ਆਪਾਂ ਇਹਨਾਂ ਨੂੰ ਲਾਹ ਕੇ ਛਤਰੀਆਂ ਵਿਹਲੀਆਂ ਹੀ ਕਰ ਗਿਆ, ਦੂਜੇ ਉੱਡ ਲੈਣਗੇ। ਰੱਤਾ ਵੀ ਬਈ ਚੱਸ 'ਚ ਹੈ ਨਹੀਂ ਆਪਣਾ ਉੱਡਣ ਦੀ, ਹਨਾ, ਸਹੀ ਦੱਸਦਾ। ਉੱਡਣ ਵਾਲੇ ਕਬੂਤਰ ਦੀ ਚਾਲ ਹੀ ਨਹੀਂ ਰਲਦੀ ਹੁੰਦੀ। ਪਹਿਲਾਂ ਬਹੁਤ ਜ਼ਿਆਦਾ ਸੋਹਣਾ ਉੱਡਦਾ ਰਿਹਾ ਇਹ, ਤੇ ਜਿੱਦਣ ਦਾ ਪਾਣੀ ਲਾਇਆ ਤੇ ਪਤਾ ਨਹੀਂ ਕੀ ਕੋਈ ਫਾਲਟ ਬਣਿਆ, ਕੋਈ ਚੱਕਰ ਬਣਿਆ ਕਬੂਤਰ ਨੂੰ। ਕਬੂਤਰ ਚੱਸ ਜੀ ਨਹੀਂ ਛੱਡਣ ਸਾਰੀ ਬੈਠਣ ਲੱਗ ਜਾਂਦਾ ਬਈ, ਬਹਿੰਦਾ ਬਹਿੰਦੇ ਜੀ ਟਾਈਮ ਕਰੂ, ਜਿੰਨਾ ਟਾਈਮ ਕਰ ਗਿਆ ਨਾ ਇਹ ਦਸ ਵਜੇ ਜੇ ਗਿਆਰਾਂ ਵਜੇ ਦੇ ਬਹਿੰਦਾ ਬਹਿੰਦੇ ਵੀ ਜਾਊਗਾ ਜੀ, ਮਰਦਾ ਮਰਦਾ ਹੀ ਇਹ ਜਮਾਂ। ਹਾਂਜੀ ਬਾਬਿਓ, ਤੇ ਦੋ ਕਬੂਤਰ ਹੋਰ ਬਹਿ ਗਏ ਬਈ, ਇੱਕ ਤਾਂ ਹਰਾ ਫੂੰਜਾ ਗੁਲਾਬੀ ਟੂਸਾ, ਇੱਕ ਨਵੀਂ ਕਬੂਤਰੀ ਹਰੀ ਗੁਲਾਬੀ ਬਗਲ ਵਾਲੀ, ਨੌ ਵੱਜ ਕੇ ਤੇ ਸੈਂਤੀ ਮਿੰਟਾਂ ਤੇ। ਇੱਕ ਕਬੂਤਰ ਹੋਰ ਬੈਠਣ ਆ ਗਿਆ ਬਈ, ਸੁੱਕਾ ਕਬੂਤਰ ਸੱਜੀ ਗੁਲਾਬੀ ਬਗਲ ਵਾਲਾ। ਕਿੱਧਰ ਗਿਆ ਬ్రో, ਮੁੜੇ ਹੀ ਨਹੀਂਗਾ ਕਿ ਬਹਿ ਗਿਆ?
ਪਾਸੇ ਤਾਂ ਨਹੀਂ ਪੈਰ ਲੱਗਾ, ਸੁੱਕਾ ਕਬੂਤਰ ਸੀ ਯਾਰ, ਯੱਬ ਕਰਨਾ ਖੜਾ ਹੋ ਗਿਆ ਹੋਵੇ ਕਿਤੇ। ਨਹੀਂ ਨਹੀਂ, ਆ ਆਉਂਦਾ ਆਉਂਦਾ, ਆ ਗਿਆ ਆ ਗਿਆ, ਆਇਆ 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 ਬਾਬਾ, ਹੋਣੀ ਆਈ ਯਾਰ, ਗੱਲ ਹੀ ਮੁੱਕੀ ਰਾਤ ਗਈ, ਠੀਕ ਹੈ ਕਿ ਨਹੀਂ? ਬਾਕੀ ਛਤਰੀ ਐਂ ਤਾਂ ਉੱਚੀ ਲੱਗੀ ਪਈ ਹੈਗੀ। ਲਓ ਜੀ, ਸੱਜੀ ਗੁਲਾਬੀ ਬਗਲ ਵਾਲਾ ਵੀ ਆ ਗਿਆ ਬਈ। ਮਸਾਂ ਬਾਇਆ ਯਾਰ ਇਹਨੂੰ ਬੋਲ ਮਾਰ ਮੂਰ ਕੇ, ਪਾਸੇ ਬੈਠਣ ਦੀ ਚੱਸ ਕਰਦਾ ਸੀ। ਸੁੱਕੇ ਕਬੂਤਰ ਹੈ ਨਾ। ਦਸ ਵੱਜ ਕੇ ਅੱਠ ਮਿੰਟਾਂ ਤੇ ਬਹਿ ਗਿਆ ਬਈ ਟਾਈਮ ਨਾਲ ਹੀ। ਬਾਕੀ ਉਹ ਬੈਠੇ ਨਵੇਂ ਕਬੂਤਰ ਨਿੰਮ 'ਚ, ਉਹ ਦੇਖੋ ਜਿਵੇਂ ਉਹ ਕਬੂਤਰੀ ਬੈਠੀ ਹੈ, ਇੱਕ ਦੋ ਹੋਰ ਪਾਸੇ ਕੋਠਾਂ ਕਾਠਾਂ ਦੇ ਬੈਠੇ ਆ। ਤੇ ਲਗਭਗ ਬਈ ਇੱਕ ਦੋ ਤਿੰਨ ਚਾਰ ਕਬੂਤਰੀ ਰਹਿ ਗਏ ਮੇਰੇ ਹਿਸਾਬ ਨਾਲ। ਹਾਂਜੀ ਬਾਬਿਓ, ਤੇ ਸਾਨੂੰ ਟਾਈਮ ਤੇ ਟੈਂਪਰੇਚਰ ਵਿਖਾਉਣਾ। ਟਾਈਮ ਹੋਇਆ ਦਸ ਵੱਜ ਕੇ ਇੱਕੀ ਮਿੰਟ, ਠੀਕ ਹੈ। ਤੇ ਤੁਸੀਂ ਟੈਂਪਰੇਚਰ ਦੇਖੋ ਮਾੜਾ ਜਿਹਾ, ਖੜ੍ਹ ਜੋ ਕਰਾਂ। ਦਸ ਇੱਕੀ ਤੇ ਫੋਨ ਤੇ ਚਾਲੀ ਦਿਖਾਈ ਜਾਂਦਾ, ਪਤਾ ਨਹੀਂ ਯਾਰ ਇਹ ਰਿਫਰੈਸ਼ ਕਰਨ ਵਾਲਾ, ਇਹ ਤੇ ਉਨਤਾਲੀ ਡਿਗਰੀ ਦਿਖਾਈ ਜਾਂਦਾ ਹੈਗਾ। ਤੇ ਧੂੰਆਂ ਨਿਕਲਿਆ ਪਿਆ। ਤੇ ਦਲਜੀਤ ਵੀ ਆ ਗਿਆ ਮੁੰਡਾ ਝੋੜਾ ਵਾਲਾ, ਇਹਨਾਂ ਦੇ ਪਿੰਡ ਬਾਜੀ ਹੈ ਤੇ ਸਾਡੀ ਬਾਜੀ ਇੱਥੇ ਹੈ। ਮੈਨੂੰ ਸੱਦ ਲੈ, ਮੈਂ ਬਾਜੀਆਂ ਹੁੰਦੀਆਂ ਰਹਿਣਾ ਕੋਈ ਨਾ। ਉੱਥੇ ਬਹੁਤ ਤਿੰਨ ਚਾਰ ਬੰਦੇ ਭੇਜੇ ਆ ਉਹ, ਤੇ ਮੈਂ ਤੂੰ ਮੇਰੇ ਕੋਲ ਆਇਆ ਯਾਰ, ਮੈਥੋਂ ਲੋਟ ਨਹੀਂ ਆਉਂਦਾ ਕੰਮ ਇੰਨਾ, ਕਬੂਤਰ ਵੱਧਦਾ ਤਾਂ ਕਰਕੇ ਬਦਾਮ ਤੋਂ ਛਿੱਲੀ ਜਾਂਦੇ ਬਸ। ਲਓ ਜੀ, ਤੇ ਹੋਰ ਪਾਣੀ ਪਿਆ ਗਿਆ ਆਪਣੀ ਫੂੰਜੇ ਟੂਸੇ ਵਾਲੀ। ਆਇਆ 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 ਆਇਆ। ਹਾਏ ਓਏ ਬਾਬਿਓ, ਤੁਸੀਂ ਐਂ ਤਾਂ ਦੇਖੋ ਪਾਣੀ ਕਦੋਂ ਪੂਰਾ ਕਰੂ ਇਹ। ਕੱਲ ਦਾ ਪਾਣੀ ਪਈ ਜਾਂਦਾ ਇਹਨੂੰ ਮੈਂ ਕਬੂਤਰੀ ਨੂੰ ਵਿਚਾਰੀ ਨੂੰ। ਤੇ ਪਰ ਹੁਣ ਕਬੂਤਰੀ ਫਰਕ ਚ ਆ ਬਈ। ਕਬੂਤਰੀ ਆਪਣੀ ਹੋ ਗਈ ਜੀ ਲਗਭਗ ਪੰਜਾਹ ਤੋਂ ਸੱਠ ਪਰਸੈਂਟ ਰਿਕਵਰ ਹੋ ਚੁੱਕੀ ਹੈ, ਚਾਲੀ ਪਰਸੈਂਟ ਹੀ ਰਹਿ ਗਈ। ਤੇ ਆਹ ਕਬੂਤਰ ਤਾਂ ਲਗਭਗ ਵੀਹ ਵੀਹ ਪਰਸੈਂਟ ਰਹਿ ਗਏ ਵੀ ਰਿਕਵਰ ਆ ਕਬੂਤਰ ਆਪਣੇ ਆਲਮੋਸਟ, ਹਨਾ। ਤੇ ਹਾਂ ਬਾਬਿਓ, ਸੱਚ ਬਈ ਸਾਂਭ ਸੰਭਾਲ ਵਾਲੀ ਗੱਲਬਾਤ ਤੁਹਾਨੂੰ ਮੈਂ ਨਹੀਂ ਦੱਸੀ, ਠੀਕ ਹੈ। ਗੋਸ਼ੇ ਵਾਲੀ ਕਬੂਤਰੀ ਵੀ ਚਰਬੀ ਵਾਲੀਆਂ ਬਿੱਠਾਂ ਮਾਰ ਗਈ ਬਈ ਪੰਜ ਛੇ, ਉਹਦੀ ਤਾਂ ਐਤਕੀ ਉਹਨੇ ਗੇਮ ਪਾਣੀ ਹੋਰ ਲਾਇਆ ਸੀ, ਟੋਟਲੀ ਡਿਫਰੈਂਟ ਸੀਗਾ, ਠੀਕ ਹੈ ਕਿ ਨਹੀਂ? ਉਹਦੀ ਕਬੂਤਰੀ ਵੀ ਚਰਬੀ ਵਾਲੀਆਂ ਮਾਰ ਗਈ। ਆਪਣੀ ਇੱਕ ਮਿੰਟ, ਆਪਣੀ ਸੱਜੀ ਗੁਲਾਬੀ ਕਾਂਤ ਵਾਲੀ ਵੀ ਦੋ ਬਿੱਠਾਂ ਚਰਬੀ ਵਾਲੀਆਂ ਮਾਰ ਗਈ। ਇੱਕ ਇੱਥੇ ਮਾਰੀ ਸੀ ਫੁੱਲ ਵੱਡੀ ਬਿੱਠਾਂ ਏ, ਤਿੰਨ ਬਿੱਠਾਂ ਸੱਚ ਬਈ, ਇੱਕ ਦੋ ਤੇ ਇੱਕ ਖੁੱਡੇ 'ਚ ਮਾਰੀ ਸ਼ਾਇਦ, ਪਤਾ ਨਹੀਂ ਇੱਥੇ ਹੀ ਮਾਰੀ ਸੀ, ਤਿੰਨ ਬਿੱਠਾਂ ਮੇਰੇ ਯਾਦ ਹੈ। ਤੇ ਸੁਖਜਿੰਦਰ ਵਾਲੇ ਬੱਚੇ ਦਾ ਵੀ ਪਿੰਜਰਾ ਹੈ, ਇਹਨੇ ਇੱਕ ਵੀ ਚਰਬੀ ਵਾਲੀ ਬਿੱਠ ਨਹੀਂ ਮਾਰੀ ਪਿੰਜਰੇ, ਠੀਕ ਹੈ ਕਿ ਨਹੀਂ? ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ, ਉਹੀ ਗੇਮ ਤੇ ਉਹ ਸਾਂਭਿਆ, ਸਾਰਾ ਕੁਝ ਉਹੀ ਕੀਤਾ, ਉਹ ਸੈੱਟ ਆ ਬਈ ਅੰਦਰੋਂ, ਉਹਨੇ ਚਰਬੀ ਵਾਲੀ ਬਿੱਠ ਨਹੀਂ ਮਾਰੀ, ਠੀਕ ਹੈ। ਆਪ ਮੈਂ ਆਪਣੇ ਤੇ ਗੋਸ਼ ਵਾਲੇ ਕਬੂਤਰ ਦੋਵੇਂ ਚਰਬੀ ਵਾਲੀਆਂ ਬਿੱਠਾਂ ਮਾਰ ਕੇ, ਹਨਾ, ਨਾਲੇ ਗੇਮ ਅੱਡੋ ਅੱਡ ਤੇ ਸੀ ਦੋਵੇਂ ਕਬੂਤਰ। ਇਹਦੀ ਤਾਂ ਯਾਰ ਹੁਣ ਤੁਸੀਂ ਆਪ ਹੀ ਸਿਆਣੇ ਹੋਣਾ, ਕੋਈ ਆਪਣਾ ਗੱਪ ਨਹੀਂ, ਕੋਈ ਲੁਕੋ ਨਹੀਂ, ਕੋਈ ਮੈਂ ਬਹਾਨੇ ਨਹੀਂ ਬਣਾਉਂਦਾ ਇਹ ਗੱਲਾਂ ਐ ਤਾਂ, ਹਨਾ। ਜਿਹੜਾ ਕੁਝ ਹੁੰਦਾ ਤੁਹਾਡੇ ਸਾਹਮਣੇ ਹੁੰਦਾ ਹੈਗਾ। ਰੱਤਾ ਵੀ ਬੈਠੀ ਜਾਂਦਾ ਬਈ, ਇਹ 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 ਆਓ ਚੱਕੋ, ਬਹਿ ਗਿਆ, ਮੂੰਹ ਪੱਟ ਕੇ ਬੈਠਾ ਨਾ, ਮੂੰਹ ਤਾਂ ਪੱਟਿਆ ਕਬੂਤਰ ਨੇ। ਇੱਕ ਮਿੰਟ ਯਾਰ, ਕਿਉਂ ਨਹੀਂ ਹੋ ਰਿਹਾ ਇਹਦੀ ਭੈਣ ਤੇ ਸੜਾ ਫੋਨ ਵੀ ਨਾ ਹੋਵੇ। ਦਸ ਬੱਤੀ ਬਈ, ਰੱਤਾ ਘਟਦਾ ਹੀ ਆਉਂਦਾ ਹੈਗਾ ਪਾਣੀ ਤੇ, ਕਿਸੇ ਦਾ ਕਬੂਤਰ ਨੇ ਵਧਣਾ ਹੁੰਦਾ ਹੈਗਾ। ਨਵਿਆਂ ਚ ਇੱਕ ਹੋਰ ਕਬੂਤਰੀ ਆ ਗਈ ਬਈ ਆਪਣੀ ਸੱਜੀ ਗੁਲਾਬੀ ਬਗਲ ਵਾਲੀ, ਹਨਾ। ਤੇ ਅੱਜ ਬਸ ਦੀ ਲਾਸਟ ਡਾਈ ਸੀਗੀ, ਫਸਟ ਤੇ ਲਾਸਟ ਬੰਦ ਆ ਬਸ ਕਬੂਤਰ। ਅੱਜ ਜਿਹੜੇ ਜਿਹੜੇ ਬੰਦ ਕਰਿਆ ਅੱਜ ਖੁੱਡੇ ਛੱਡੀ ਚੱਲਾਂਗੇ ਵੀ ਆਹ ਵੀ ਬੰਦ, ਆਹ ਵੀ ਬੰਦ, ਆਹ ਵੀ ਬੰਦ, ਬਸ ਕੁਛ ਕਬੂਤਰ ਗਿਣਵੇਂ ਚੁਣਵੇਂ ਕੱਢਾਂਗੇ। ਖੱਬੇ ਗੁਲਾਬੀ ਟੂਸੇ ਵਾਲੀ ਵੀ ਆ ਗਈ ਬਈ ਨਵਿਆਂ ਚੋਂ, ਖੱਬਾ ਗੁਲਾਬੀ ਟੂਸਾ ਛਤਰੀ ਤੇ ਬਸ ਕਰੀ ਜਾਂਦੇ ਅੰਦਰ। ਬਹੁਤ ਵਧੀਆ, ਬਹੁਤ ਵਧੀਆ। ਨਹੀਂ ਨਹੀਂ, ਚੱਕ ਉੱਚੀ ਚੱਕ। ਆਇਆ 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 ਆਇਆ।
ਆਇਆ। ਲਓ ਜੀ, ਤੇ ਘੰਡ ਵਾਲਾ ਕਬੂਤਰ ਵੀ ਆ ਗਿਆ ਆਪਣਾ ਬਈ। ਪਹਿਲਾ ਪਾਣੀ ਲਾਇਆ ਸੀ ਇਹਨੂੰ ਅੱਜ। ਇਹ ਬੈਠਾ ਆ ਕੇ ਭਾਈ ਸਾਹਿਬ ਗਿਆਰਾਂ ਵੱਜ ਕੇ ਅੱਠ ਮਿੰਟਾਂ ਤੇ, ਤੇ ਸੌ ਪਰਸੈਂਟ ਕਬੂਤਰ ਦਾ ਜ਼ੋਰ ਲਾਇਆ ਹੋਊ ਅੱਜ ਵੀ। ਬੁਰਾ ਹਾਲ ਆ ਬਈ, ਬੁਰਾ ਹਾਲ ਜਾਵਾਂ ਐਨ। ਦੇਖੋ ਕੀ ਹਾਲ ਹੋਇਆ ਪਿਆ ਬਸਾਰੇ ਦਾ। ਤੇ ਬਈ ਜਿਹੜੇ ਦੋ ਕਬੂਤਰ ਰਹਿ ਗਏ ਆਪਣੇ, ਉਹ ਵੀ ਆ ਗਏ ਆ। ਕੱਲਾ ਹਰੇ ਗੁਲਾਬੀ ਟੂਸੇ ਵਾਲਾ ਬਹਿ ਜੇ, ਦੂਜਾ ਤਾਂ ਠੱਪੇ ਮਾਰਦਾ ਫਿਰਦਾ ਹਜੇ ਉਹ। ਲਓ ਜੀ, ਹਰੇ ਟੂਸੇ ਵਾਲਾ ਵੀ ਆ ਗਿਆ ਬਈ, ਗੇੜਿਆਂ ਵਾਲਾ ਕਬੂਤਰ ਵੀ। ਇਹ ਬਹਿ ਗਿਆ ਕੇ ਭਾਈ ਸਾਹਿਬ ਗਿਆਰਾਂ ਵੱਜ ਕੇ ਗਿਆਰਾਂ ਮਿੰਟਾਂ ਤੇ। ਸੁੱਕਾ ਕਬੂਤਰ ਰਹਿ ਗਿਆ ਪਾਣੀ ਪੂਣੀ ਵਾਲੇ ਸਾਬਾਂ ਤੇ ਬਈ ਉਹਨੇ। ਚਲੋ ਉਹਨੂੰ ਵੀ ਬਹਾ ਹੀ ਲੈਨੇ ਆ। ਆ ਆਉਂਦਾ ਹਰੇ ਗੁਲਾਬੀ ਟੂਸੇ ਵਾਲਾ। ਲਓ ਜੀ, ਲਾਸਟ ਕਬੂਤਰ ਹਰੇ ਗੁਲਾਬੀ ਟੂਸੇ ਵਾਲਾ ਵੀ ਆ ਕੇ ਬੈਠ ਗਿਆ ਅ ਗਿਆਰਾਂ ਵੱਜ ਕੇ ਵੀਹ ਮਿੰਟਾਂ ਤੇ। ਸੁੱਕਾ ਕਬੂਤਰ ਸੀਗਾ ਬਈ ਇਹ। ਲਿਆ ਮੁੰਡਾ, ਲਾ ਲਿਆ। ਗਲੱਛੀ ਆਂਦਾ ਯਾਰ ਬੈਠਾ, ਉਹਦੇ ਅੰਦਰ ਤਾਂ ਸੀ ਵੀ ਕੁਝ ਨਹੀਂ। ਤੇ ਕਬੂਤਰ ਬਈ ਆਪਣੇ ਸਾਰੇ ਅੰਦਰ ਹੈ, ਸਿਰਫ ਦੋ ਕਬੂਤਰਾਂ ਦੀ ਕੰਡੀਸ਼ਨ ਖਰਾਬ ਹੈ, ਇੱਕ ਪਾਣੀ ਵਾਲੇ ਦੀ, ਇੱਕ ਸੁੱਕੇ ਦੀ ਵੀ। ਆਹ ਵੇਖੋ, ਇੱਕ ਤਾਂ ਆਪਣਾ ਹੈਗਾ ਸ਼ਾਹ ਅੱਖਾ ਘੰਡ ਕਾਂਤ ਵਾਲਾ, ਠੀਕ ਹੈ, ਇਹ ਨਹੀਂ ਅਪਸੈਟ ਹੈ ਥੋੜਾ ਜਿਹਾ ਵਿਚਾਰਾ ਹਨਾ, ਕਮਲ ਜਾ ਮਾਰੀ ਜਾਂਦਾ। ਇੱਕ ਸੁੱਕਾ, ਸੁੱਕੇ ਨੇ ਤਾਂ ਫਿਰ ਹੋਣਾ ਹੀ ਆ ਬਈ, ਇਹਦੇ ਵੀ ਪੱਲੇ ਕੱਖ ਨਹੀਂ ਵਿਚਾਰੇ, ਸਹੀ ਦੱਸਾਂ ਮੈਂ, ਇਹਦੀ ਵੀ ਹੋਰ ਹੀ ਬਣ ਗਈ ਬੱਤਕ ਜੀ। ਤੇ ਚਲੋ ਕੋਈ ਨਾ, ਤੇ ਕਰੀ ਜਾਂਦੇ ਇਹਨਾਂ ਨੂੰ ਰਿਲੈਕਸ, ਮੈਟ ਮੂਟ ਗਿੱਲੇ ਕਰਕੇ, ਪ੍ਰੈਸ਼ਰ ਮਾਰ ਮਾਰ ਹਨਾ ਚੰਗੀ ਤਰ੍ਹਾਂ ਬਈ ਸਾਰਾ ਕੁਛ ਕਰਕੇ ਇਹਨਾਂ ਨੂੰ ਸੈੱਟ ਵੈਟ ਮਾੜੇ ਮੋਟੇ। ਓਏ ਨਾ ਕੁੱਟ ਓਏ ਤੂੰ, ਤੇ ਫਿਰ ਕਰਦੇ ਆ ਹੱਲ। ਲਓ ਜੀ, ਲਵਾਗੇ ਮਾੜੀ ਮਾੜੀ ਚਿੱਗੀ ਇਹਨਾਂ ਦੀ। ਆਇਆ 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 ਆਇਆ, ਵਾਹ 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 ਵਾਹ, ਇੰਨੀ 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 ਜ਼ਿਆਦਾ ਨਹੀਂ। ਚਲੋ ਪਿੱਛੇ ਚਲੋ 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 ਚਲੋ। ਤੇ ਆਹ ਤਾਂ ਫੰਗ ਫਰੋਲੀ ਜਾਂਦਾ ਹਰੇ ਟੂਸੇ ਵਾਲਾ ਤਾਂ, ਇਹਨੂੰ ਤਾਂ ਫਰ ਪਰਵਾਹ ਹੀ ਕੋਈ ਨਹੀਂ ਚੋਬਰ ਨੂੰ। ਤੇ ਇੱਧਰ ਇਹ ਕਬੂਤਰਾਂ ਨੂੰ ਰਾਜਵਾਂ ਪਾਣੀ ਪਿਆ ਦੇਈਏ ਬਈ। ਕੱਲਾ ਟੂ, ਹਾਂ ਇੱਕ ਮਿੰਟ, ਟੂਸਿਆਂ ਵਾਲਾ ਚੱਕ ਦੇਗੇ ਕੱਲਾ, ਇਹ ਪਾਣੀ ਰੋਕ ਗਿਆ ਕਬੂਤਰ ਹਨਾ। ਤੁਹਾਨੂੰ ਦੱਸਿਆ ਸੀਗਾ, ਇਹ ਪਹਿਲਾਂ ਵੀ ਰੋਕਿਆ ਸੀ, ਅੱਜ ਪਾਣੀ ਚਕਾਉਣ ਦਾ ਹੱਕ ਸੀ, ਪਰ ਆਪਾਂ ਫੇਰ ਵੀ ਜਾਣ ਕੇ ਸੁੱਕੀ ਵਾਰੀ ਕਰਾਈ ਹੈ, ਫਿਰ ਤਾਂ ਰੋਕੂ ਹੀ ਪਾਣੀ ਬਈ। ਤੇ ਇੱਧਰ ਇਹਨਾਂ ਨੂੰ ਰਾਜਵਾਂ ਪਾਣੀ ਰੱਖ ਦੇਗੇ ਆਪਣੇ ਦੋਵੇਂ ਕਬੂਤਰਾਂ ਨੂੰ। ਖੜ ਜਾ ਇੱਕ ਮਿੰਟ, ਥੋੜਾ ਜਿਹਾ ਪਾਣੀ। ਲਓ ਜੀ, ਇੱਧਰ ਇਹਨੂੰ ਰਾਜਵਾਂ ਪਿਆ ਦੇਗੇ। ਆਇਓ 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 ਆਇਓ। ਲਓ ਜੀ, ਓਕੇ ਹੋ ਗਈ ਰਿਪੋਰਟ। ਹਾਂਜੀ ਬਾਬੇ, ਕਰੀ ਜਾਂਦੇ ਆ ਬਈ ਇਹਨਾਂ ਦੀ ਸਾਂਭ ਸੰਭਾਲ। ਤੇ ਬਸ ਇੱਕ ਕਬੂਤਰ ਨੇ ਪਾਣੀ ਰੋਕਿਆ ਬਈ ਅੱਜ, ਉਹ ਟੂਸਿਆਂ ਵਾਲੇ ਨੇ, ਹਰੇ ਗੁਲਾਬੀ ਟੂਸਿਆਂ ਵਾਲੇ ਨੇ, ਸੁੱਕੇ ਨੇ, ਬਾਕੀ ਸਾਰਿਆਂ ਦਾ ਕੋਈ ਚੱਕਰ ਨਹੀਂ। ਆ ਵੀ ਚੱਲ ਪਿਆ ਲਗਭਗ ਕਾਫੀ, ਪਹਿਲਾਂ ਵਾਲੇ ਕਬੂਤਰ ਵੀ ਸੈੱਟ ਹੋ ਗਏ। ਇੱਕ ਫੁੰਜੀ ਵਾਲੀ ਦੀ ਕੰਡੀਸ਼ਨ ਤੇ ਇੱਕ ਟੂਸਿਆਂ ਵਾਲੀ ਦੀ ਮਾੜੀ ਹੈ ਇਕੱਲੇ, ਦੂਜੇ ਸਾਰਿਆਂ ਨੂੰ ਬਦਾਮ ਬਦੂਮ ਪਾ ਦਾਂਗੇ ਟਾਈਮ ਨਾਲ। ਆ ਵੀ ਖਿੱਚ ਗਿਆ, ਉਹ ਵੀ ਖਿੱਚ ਗਿਆ, ਰੱਤਾ ਵੀ ਖਿੱਚ ਗਿਆ, ਆ ਵੀ ਖਿੱਚ ਜੂਗਾ, ਹਰੇ ਟੂਸੇ ਵਾਲਾ, ਸਾਰੇ ਖਿੱਚ ਜਾਣਗੇ ਹਨਾ। ਤੇ ਇਧਰ ਇਹਨਾਂ ਨੂੰ ਬਦਾਮ ਪਾ ਦੇ ਬਈ ਚਾਰੇ ਕਬੂਤਰ ਨੂੰ, ਇਹ ਬਸ ਖੁੱਡੇ ਛੱਡਣ ਵਾਲੇ ਹੈਗੇ। ਤੇ ਕਬੂਤਰ ਬਈ ਆਪਣੇ ਬਹਿ ਗਏ ਬਾਜੀ ਤੇ, ਤਿੰਨੇ ਹੀ ਬਹਿ ਗਏ ਕਬੂਤਰਾਂ ਦੇ। ਦੋ ਕਬੂਤਰ ਤਾਂ ਗਲਤ ਸੀਗੇ, ਇੱਕ ਤਾਂ ਆਪਣੀ ਕਾਂਤ ਵਾਲੀ, ਇੱਕ ਗੋਸ਼ ਵਾਲੀ ਕਬੂਤਰੀ ਫੁੱਲ ਗਲਤ ਸੀ, ਉਹਨੇ ਵੀ ਚਾਰ ਪੀਲੀਆਂ ਬਿੱਠਾਂ ਮਾਰੀਆਂ, ਆਪਣੇ ਵਾਲੇ ਵੀ ਚਾਰ ਪੀਲੀਆਂ ਬਿੱਠਾਂ ਮਾਰ ਗਈ, ਦੋ ਪੂਰੀਆਂ ਮੋਟੀਆਂ ਵਧ ਗਾ ਹਨਾ। ਤੇ ਸੁਖਜਿੰਦਰ ਵਾਲੇ ਬੱਚੇ ਨੇ ਇੱਕ ਵੀ ਚਾਰ ਵਾਲੀ ਬਿੱਠ ਨਹੀਂ ਮਾਰੀ। ਉਹਦਾ ਜਿੰਨਾ ਵਿੱਤ ਸੀਗਾ, ਮਤਲਬ ਵੀ ਦੋਵੇਂ ਕਬੂਤਰੀਆਂ ਤੋਂ ਤੁਸੀਂ ਐਂ ਰੱਖ ਲਓ ਵੀ ਇੱਕ ਕਬੂਤਰੀ ਦੇ ਸੁਖਜਿੰਦਰ ਵਾਲੇ ਬੱਚੇ ਜਿੱਡੇ ਜਿੱਡੇ ਦੋ ਬਣ ਜਾਣਗੇ ਆਪਣੇ ਤੋਂ ਮਿਲਾ ਕੇ। ਉਹ ਉਦੋਂ ਅੱਧਾ ਬੱਚਾ ਸੀ ਤੇ ਉਹਨਾਂ ਦੇ ਬਰੋਬਰ ਉੱਡ ਗਿਆ ਬੱਚਾ। ਉੱਥੇ ਇੱਕ ਇੱਕ ਵਜੇ ਬੈਠਾ ਤੇ ਲਾਸਟ ਕਬੂਤਰੀ ਆਪਣੇ ਉੱਥੇ ਬੈਠੀ ਹੈ ਇੱਕ ਵੱਜ ਕੇ ਦਸ ਵੀਹ ਮਿੰਟਾਂ ਤੇ, ਸ਼ਾਇਦ ਇੱਕ ਵੱਜ ਕੇ ਦਸ ਖਣੀ ਵੀਹ ਮਿੰਟਾਂ ਤੇ, ਤੇ ਦੋ ਵਜੇ ਮੈਨੂੰ ਲੱਗਦਾ ਬਾਜੀ ਨਿਬੜ ਗਈ ਉੱਥੇ। ਦੋ ਵਜੇ ਇੱਕ ਕਬੂਤਰ ਇਕੱਲਾ ਹੀ ਫਿਰਦਾ ਸੀ ਸ਼ਾਇਦ, ਹਨਾ। ਬਾਕੀ ਮੈਂ ਥੋੜ੍ਹਾ ਜਿਹਾ ਰਿਕਾਰਡਿੰਗਾਂ ਵੇਖ ਕੇ ਟਾਈਮ ਦਾ ਕਲੀਅਰ ਕਰਕੇ ਦੱਸ ਦਿੰਦਾ ਤੁਹਾਨੂੰ। ਲਓ ਜੀ, ਲੱਗਦੇ ਅੱਠ ਤੇ ਕੱਟਦੇ ਬਦਾਮ ਆਪਾਂ ਇੱਕ ਦੋ ਤਿੰਨ ਚਾਰ ਕਬੂਤਰਾਂ ਵਾਸਤੇ। ਲਗਭਗ ਉਹ ਵੀ ਪਾਣੀ ਖਿੱਚ ਗਿਆ, ਉਹ ਵੀ ਪਾਣੀ ਖਿੱਚ ਗਿਆ, ਰੱਤਾ ਵੀ ਖਿੱਚ ਗਿਆ। ਆਪਣਾ ਫੂੰਜਲ ਦੀ ਗੱਲ ਬਾਅਦ ਚ ਕਰਾਂਗੇ, ਠੀਕ ਹੈ। ਰੱਤਾ ਖਿੱਚ ਗਿਆ ਉਹ ਉਹ ਤੇ ਇਧਰੋਂ ਖਿੱਚ ਗਿਆ ਘੰਡ ਵਾਲਾ ਤੇ ਥੱਲੋਂ ਖਿੱਚ ਗਿਆ ਹਰੇ ਟੂਸੇ ਵਾਲਾ। ਪੰਜ ਕਬੂਤਰ ਪਾਣੀ ਖਿੱਚ ਗਏ। ਤੇ ਇਹ ਜਿਹੜੇ ਚਾਰ ਕਬੂਤਰ ਹੈ ਜਿਨ੍ਹਾਂ ਨੂੰ ਅੱਜ ਪਤਾ ਨਹੀਂ ਡਾਇਆ ਸੀ ਕਿ ਨਹੀਂ ਡਾਇਆ ਸੀ, ਤਿੰਨਾਂ ਨੂੰ ਤਾਂ ਡਾਇਆ ਸੀ, ਇਹਨਾਂ ਨੂੰ ਇੱਕ ਨਹੀਂ ਡਾਇਆ ਸੀ, ਚਾਰਾਂ ਨੂੰ ਖੁੱਡੇ ਛੱਡਿਆ ਵਾ ਮੈਂ। ਲਓ ਬਾਬੇ, ਤੇ ਇੱਧਰ ਇਹ ਤਿੰਨੇ ਜਾਨਵਰਾਂ ਨੂੰ ਰੱਖ ਦਈਏ ਭਾਈ ਬਦਾਮ। ਇੱਕ ਮਿੰਟ ਡੋਲ ਨਾ ਦਿਆਂ, ਮੈਨੂੰ ਪਤਾ ਕਾਹਲੀ ਕਾਹਲੀ ਚ ਨਾ ਕੰਮ ਕਰ ਦਿੰਦਾ ਹੁੰਦਾ ਮੈਂ। ਰੱਤਾ ਖੱਬੀ ਗੁਲਾਬੀ ਬਗਲ ਵਾਲਾ ਤੇ ਹਰਾ ਫੂੰਜਾ ਗੁਲਾਬੀ ਟੂਸਾ ਸ਼ਾਹ ਅੱਖਾਂ ਚੋਂ। ਓ ਮਾਈ ਗੋਡ, ਫੋਨ ਡਿੱਗ ਪਿਆ ਸੀ। ਤੇ ਆਪਣਾ ਥੱਲੇ ਹੈਗਾ ਗੁਲਾਬੀ ਬਗਲ ਵਾਲਿਆਂ ਚੋਂ ਖੱਟੀਆਂ ਵਾਲੇ। ਆਇਆ ਪੁੱਤ, ਆਇਓ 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 ਆਇਓ। ਆਹ ਦੇਖੋ ਹੁਣ ਪੈ ਗਏ ਨਾ ਟੁੱਟ ਕੇ ਬਦਾਮਾਂ ਨੂੰ। ਇਹਦਾ ਮਤਲਬ ਹੈ ਵੀ ਪ੍ਰੋਪਰ ਪਾਣੀ ਖਿੱਚਿਆ ਇਹਨਾਂ ਨੇ, ਇਹਨਾਂ ਦਾ ਪਾਣੀ ਪੂਰਾ। ਹੁਣ ਇਹਨਾਂ ਨੂੰ ਭੁੱਖ ਲੱਗਿਆ ਜੋਰਾਂ ਸ਼ੋਰਾਂ ਤੇ। ਹੁਣ ਜਿੰਨਾ ਸੁੱਟੀ ਜਾਓਗੇ ਖਾਈ ਤੁਰੀ ਜਾਣਗੇ। ਤੇ ਜੇ ਕੱਚੇ ਕਬੂਤਰਾਂ ਨੂੰ ਆਪਾਂ ਰੱਖ ਦਿੰਦੇ ਹਾਂ ਹਨਾ, ਬਾਕੀ ਯਾਰ ਸਾਰੇ ਸਿਆਣੇ ਸਾਰਿਆਂ ਨੂੰ ਪਤਾ ਹੀ ਹੈ, ਫਿਰ ਵੀ ਚਲੋ ਮਾੜੀ ਮੋਟੀ ਕੰਮ ਦੀ ਗੱਲ ਵੀ ਕਰ ਦਿੰਦਾ ਵੀਰ ਦੀ ਮੈਂ। ਤੇ ਜਿਹੜੇ ਕਬੂਤਰ ਵਾ ਹਨਾ ਵੀ ਪਾਣੀ ਪ੍ਰੋਪਰ ਨਹੀਂ ਪਿਆਉਂਦੇ, ਉਹ ਪਹਿਲੀ ਗੱਲ ਬਦਾਮ ਖਾਂਦੇ ਨਹੀਂ ਉਹ ਕਬੂਤਰ, ਠੀਕ ਹੈ ਕਿ ਨਹੀਂ? ਤਾਂ ਕਰਕੇ ਇਕੱਲੇ ਹੀ ਐ ਕਿਵੇਂ ਯਾਰ ਗਾਂਹ ਪਿੰਜਰਾ ਰੱਖ ਕੇ ਜਾਣ ਵੇਲੇ ਤਾਂ ਬੰਦੇ ਬਾਹਲੀ ਤਿਆਰੀ 'ਚ ਜਾਂਦੇ ਆ ਯਾਰ, ਆਉਣ ਵੇਲੇ ਕੀ ਹੋ ਜਾਂਦਾ ਬੰਦਿਆਂ ਨੂੰ? ਹੈਂ, ਬੇਵੱਤੇ ਹੁੰਦੇ ਨਾ ਇਹ ਅੱਛਾ ਇੱਕ ਮਿੰਟ ਬਈ, ਇੱਕ ਕਬੂਤਰ ਹੀ ਲਿਆਂਦਾ ਸੀ ਆਪਦਾ ਬਸ, ਦੂਜਾ ਕੋਈ ਇੱਥੇ ਆਇਆ ਨਹੀਂ ਸਾਨੂੰ।
ਬੌਂਦਲ ਕੇ ਬੌਂਦਲ ਕੇ ਦੋਨੇ ਬੌਂਦਲ ਕੇ।
ਲਓ ਜੀ, ਤੇ ਇੱਧਰ ਇਹ ਦੋ ਕਬੂਤਰਾਂ ਨੂੰ ਹੋਰ ਬਦਾਮ ਰੱਖੀਏ। ਆਹ ਦੇਖੋ ਵੀ ਆਪਣਾ ਗੁਲਾਬੀ ਪੁੰਜੀ ਵਾਲਾ ਕੱਲ੍ਹ ਉੱਡ ਕੇ ਆਇਆ ਨਾ, ਤੇ ਕੱਲ੍ਹ ਉੱਡ ਕੇ ਆਇਆ ਤੇ ਦੂਜੇ ਦਿਨ ਦੇ ਪੰਜ ਵੱਜ ਕੇ ਤੇਰਾਂ ਮਿੰਟ ਹੋ ਗਏ ਤੇ ਅੱਜ ਬਦਾਮ ਰੱਖਿਆ ਕਬੂਤਰ ਨੂੰ, ਹਨਾ। ਤੇ ਇੱਧਰ ਹੋ ਗਿਆ ਆਪਣਾ ਘੰਡ ਵਾਲਾ, ਚਲੋ ਇਹ ਤਾਂ ਅੱਜ ਹੀ ਉੱਡ ਕੇ ਆਏ ਹੈਗੇ, ਇਹਨੂੰ ਵੀ ਰੱਖ ਦਈਏ। ਤੇ ਆਹ ਕਬੂਤਰ ਵੀ ਚਲਾ ਗਿਆ ਪਾਣੀ ਬਈ, ਜਿਹੜੇ ਕਬੂਤਰ ਨੇ ਪਾਣੀ ਰੋਕਿਆ ਸੀਗਾ, ਬਸ ਹੁਣ ਇਹਨੂੰ ਰੱਜਵਾਂ ਪਾਣੀ ਪਿਆਉਣਾ, ਜਦੋਂ ਖਿੱਚ ਗਿਆ ਤੇ ਰਾਤ ਤੱਕ ਇਹਨੂੰ ਵੀ ਬਦਾਮ ਧਰ ਦਿਆਂਗੇ। ਲਓ ਜੀ, ਰੱਖੀ ਇਹਨੂੰ ਵੀ ਡੱਕਵਾਂ ਪਾਣੀ ਹਰੇ ਗੁਲਾਬੀ ਟੂਸੇ ਵਾਲਾ। ਆਇਆ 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 ਪੁੱਤ। ਓਕੇ ਥੋੜ੍ਹਾ ਜਿਹਾ ਹੋਰ ਪੀਊਗਾ, ਪਰ ਇਹ ਪਾਣੀ ਕਾਫੀ ਪੀਊਗਾ। ਚਲੋ ਸੈੱਟ ਆ ਬਈ, ਹੁਣ ਵੱਡੀ ਉਮੀਦ ਹੈ ਵੀ ਖਿੱਚ ਜੇ ਘੰਟੇ ਦੇ ਵਿੱਚ ਵਿੱਚ ਇਹ। ਲਓ ਜੀ, ਤੇ ਇੱਧਰ ਵੱਡੇ ਕਬੂਤਰਾਂ ਨੂੰ ਵੀ ਰੱਖ ਦਈਏ ਦਾਣੇ ਭਾਈ। ਆਇਓ ਓਏ ਸ਼ੇਰੋ, ਖਾ ਲਓ। ਤੇ ਇੱਧਰ ਵੱਡੀਆਂ ਕਬੂਤਰਾਂ ਨੂੰ ਵੀ ਰੱਖ ਦਈਏ ਭਾਈ ਦਾਣੇ। ਆਇਓ ਖੰਡੋ, ਖਾ ਲਓ, ਆਇਓ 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 ਆਇਓ। ਲਓ ਜੀ, ਤੇ ਇੱਧਰ ਵੱਡੇ ਕਬੂਤਰਾਂ ਨੂੰ ਵਾਟਰ ਵੀ ਪਾਤਾ ਬਈ, ਉਧਰ ਕਬੂਤਰਾਂ ਵਾਲੇ ਪਾਸੇ ਵੀ ਪਾਤਾ।
ਤੇ ਲਾ ਦਈਏ ਜੀ ਇਹਨਾਂ ਨੂੰ ਲੌਕ, ਇਹਨਾਂ ਦਾ ਕੰਮ ਕਲੀਅਰ ਹੈ। ਹਾਂਜੀ ਮੇਰੇ ਵੀਰੋ, ਤੇ ਇੱਧਰ ਕਬੂਤਰਾਂ ਨੂੰ ਪਾਤਾ ਬਈ ਵਾਟਰ, ਨਿਊ ਵਾਟਰ, ਠੀਕ ਹੈ, ਧੋ ਸਵਾਰ ਕੇ ਚੰਗੀ ਤਰ੍ਹਾਂ ਠੰਡਾ ਪਾਣੀ ਬਈ, ਘਰੋਂ ਬਰਫ਼ ਲਿਆਂਦੀ, ਪਾਣੀ ਥੋੜਾ ਤਪ ਜਾਂਦਾ ਹੁਣ ਹਨਾ, ਦਿਨ ਹੋਰ ਹਿਸਾਬ ਦੇ ਹੁਮਸ ਜਿਹੀ ਹੋ ਜਾਂਦੀ ਹੈ, ਬਾਕੀ ਕੁੱਜਾਂ 'ਚ ਵੀ ਪਿਆ ਤਪ ਜਾਂਦਾ, ਤਾਂ ਕਰਕੇ ਫਿਰ ਇਹਨੂੰ ਸ਼ਾਮ ਵੇਲੇ ਥੋੜਾ ਜਿਹਾ ਨੋਰਮਲ ਜਿਹਾ ਠੰਡਾ ਕਰਕੇ ਪਾਉਣੇ ਹੁੰਦੇ ਆ। ਤੇ ਓਕੇ ਰਿਪੋਰਟਾਂ ਪੀ ਲੈਣ ਦਿਓ ਬਈ। ਬਸ ਅੰਦਰ ਇੱਕ ਕਬੂਤਰੀ ਰਹਿ ਗਈ ਆਪਣੀ ਬਈ, ਫੁੰਜੇ ਟੂਸੇ ਵਾਲੀ ਇੱਕ, ਦੋਵੇਂ ਟੂਸਿਆਂ ਨੂੰ ਅੰਦਰ ਛੱਡਤਾ, ਮੈਂ ਕਿਹਾ ਆਪੇ ਪਾਣੀ ਪੂਣੀ ਖਿੱਚ ਲੂਗਾ, ਰਾਤ ਤੱਕ ਸੈੱਟ ਵੈਟ ਹੋ ਜੂ। ਤੇ ਬਾਜੀ ਤੋਂ ਸਿਰਫ ਆਹ ਕਬੂਤਰੀ ਮੁੜ ਕੇ ਆਈ ਹੈ ਵੀ ਆਪਣੀ, ਇਹ ਵੀ ਬਹਿ ਗਈ ਜਿਹੜੀ ਤੁਹਾਨੂੰ ਦੱਸਿਆ ਲਾਸਟ ਤੇ ਹਨਾ। ਊਂ ਮੰਨ ਕੇ ਚਲੋ ਤੀਜੀ ਕਬੂਤਰੀ ਕੱਟੀ ਗਈ ਉੱਥੇ ਇਹ, ਜਿਸ ਤੱਕ ਮੈਨੂੰ ਲੱਗਦਾ। ਆਹ ਵਾਲੀ ਮੋਹਰ ਲੱਗੀ ਹੈ ਪੂਛ ਤੇ, ਗੋਸ਼ੇ ਵਾਲੀ ਕਬੂਤਰੀ, ਹਰੀ ਗੁਲਾਬੀ ਕੱਛ ਵਾਲੀ, ਇਹ ਵੀ ਇੱਥੇ ਛੱਡ ਕੇ ਕਹਿੰਦਾ ਸੈੱਟ ਵੈਟ ਕਰਦੀ, ਜ਼ੋਰ ਤਾਂ ਕਾਫੀ ਮਾਰਿਆ ਕਬੂਤਰੀ ਨੇ ਯਾਰ ਇਹਨੇ, ਤੇ ਮੈਂ ਕਿਹਾ ਚੱਲ ਚੰਗੀ ਗੱਲ ਹੈ, ਇਹਦਾ ਵੀ ਕਰੀ ਜਾਂਦੇ ਨਾਲ ਦਾ ਟਰੀਟਮੈਂਟ ਬਈ। ਹਾਂਜੀ ਮੇਰੇ ਵੀਰੋ, ਆ ਗਏ ਇੱਧਰਲੇ ਘਰੇ ਜੀ। ਤੇ ਵੈਸੇ ਤਾਂ ਪਹਿਲਾਂ ਵੀ ਆ ਗਿਆ ਸੀ ਨਾ ਮੈਂ, ਤੇ ਚੱਕਰ ਕੀ ਹੋਇਆ ਇੱਥੇ ਫੋਨ ਬੰਦ ਹੋ ਗਿਆ, ਮੈਂ ਚਾਰਜ ਚੂਰਜ ਲਾਉਣ ਦੀ ਟਰਾਈ ਕੀਤੀ, ਫੋਨ ਵੀ ਆਪਣਾ ਚਾਰਜ ਹੀ ਨਹੀਂ ਹੋਇਆ। ਫਿਰ ਘਰੇ ਗਿਆ ਮਸਾਂ ਘਰ ਵਾਲੇ ਫੋਨ ਤੋਂ ਛੇ ਪਰਸੈਂਟ ਕਰਕੇ ਲਿਆਂਦਾ ਵੀ ਹਨਾ। ਤੇ ਕੋਈ ਪਤਾ ਨਹੀਂ ਕਦੋਂ ਬੰਦ ਬੁੰਦ ਹੋ ਜੇ, ਤੇ ਮੇਰਾ ਵੀ ਕੋਈ ਪਤਾ ਨਹੀਂ ਹਨਾ, ਫੁੱਲ ਨੀਂਦ ਆਈ ਪਈ ਅੱਖਾਂ, ਐਨ ਬੁਰਾ ਹਾਲ ਹੋਇਆ ਪਿਆ। ਬਸ ਆਹ ਦੋ ਤਿੰਨ ਕਬੂਤਰ ਜਿਹੇ ਹੈਗੇ ਜਿਹੜੇ ਸੈੱਟ ਕਰਨੇ ਆ ਸਾਹਮਣੇ ਹਨਾ। ਸਾਹਮਣੇ ਕੀ ਆ ਮਤਲਬ ਇਹਨਾਂ ਨੂੰ ਬਦਾਮ ਬਦੂਮ ਪਾਉਣੇ, ਬਸ ਪਾਣੀ ਪੂਣੀ ਵੇਖ ਕੇ ਵੀ ਖਿੱਚ ਲਿਆ ਕਿ ਨਹੀਂ, ਆਹੀ ਕੰਮ ਹੈ। ਮੈਂ ਤਾਂ ਸਾਰੇ ਚਾਰਜ ਚੂਰਜ ਲਾ ਕੇ ਮੱਥਾ ਮਾਰ ਕੇ ਵੇਖ ਗਿਆ ਬਈ, ਫੋਨ ਦੇ ਜੈਕ 'ਚ ਹੀ ਕੋਈ ਪ੍ਰੋਬਲਮ ਬਣ ਗਈ ਮੈਨੂੰ ਲੱਗਦਾ ਯਾਰ। ਕੀ ਯਾਰ ਬਾਬੇ ਆਈਂ ਲੰਘ ਜੂ ਸਾਰੀ ਰਾਤ ਤੁਰਿਆ ਫਿਰਦਿਆਂ ਵੀ। ਇੱਕ ਤਾਂ ਇੰਨੀ ਨੀਂਦ ਆਈ ਜਾਂਦੀ ਆ ਵੀ ਉੱਤੋਂ ਫੋਨ ਬੰਦ ਹੋਇਆ ਪਿਆ ਨਾ, ਫੇਰ ਬੰਦ ਹੋਇਆ ਦੋ ਪਰਸੈਂਟ ਤੇ, ਮੱਥਾ ਮਾਰ ਮਾਰ ਮੁੜ ਗਿਆ। ਹੁਣ ਬਈ ਘਰੋਂ ਕੇਬਲ ਚੱਕ ਕੇ ਲਿਆਂਦੀ ਆ, ਠੀਕ ਹੈ ਕਿ ਨਹੀਂ। ਇੱਕ ਪਹਿਲਾਂ ਆਹ ਪਈ ਇੱਥੇ, ਇੱਕ ਆਹ ਪਈ, ਹੁਣ ਆਹ ਤੀਜੀ ਲਿਆਂਦੀ ਐ। ਘਰੋਂ ਤਾਂ ਲੱਗ ਗਈ ਐ, ਇੱਥੇ ਆ ਕੇ ਜੇ ਸਹੀ ਲੱਗ ਗਈ ਐ ਪਹਿਲੇ ਵਾਰੀ 'ਚ ਹੀ, ਫੇਰ ਉਹਦੇ ਆਖਣ ਨੂੰ ਕੁਛ ਗੜਬੜ ਹੈ ਬਈ। ਹਾਂਜੀ ਬਾਬਿਓ, ਤੇ ਸੌਂ ਗਿਆ ਸੀ ਬਈ, ਨਹੀਂ ਪਤਾ ਲੱਗਿਆ। ਇਹ ਵੀਡੀਓ ਮੈਂ ਉਦੋਂ ਅਗਲੇ ਦਿਨ ਰਿਕਾਰਡ ਕਰ ਰਿਹਾ ਸ਼ਾਮ ਨੂੰ ਬੈਠਾ ਬੈਠਾ, ਕੋਈ ਐਡਿਟ ਕਰਨ ਦਾ ਟਾਈਮ ਹੁੰਦਾ ਨਾ ਇਹ ਵੀਡੀਓ। ਤੇ ਇਹ ਫੋਨ ਨੇ ਬਾਹਲੀ ਭਕਾਈ ਕਰੀ ਬਈ, ਹੁਣ ਤੁਹਾਨੂੰ ਦੱਸਿਆ ਹੀ ਜਿਵੇਂ ਹਨਾ, ਆਹ ਕੇਬਲ ਕੂਬਲ ਤਾਰ ਤੂਰ ਪੰਗੇ ਕਰ ਕੁਰ ਕੇ, ਤੇ ਹੁਣ ਮੈਂ ਠੱਗੀ ਮਾਰ ਲਈ ਘਰਦਿਆਂ ਨਾਲ, ਜਿਹੜੀ ਆਪਦੇ ਸੀ ਉਹ ਘਰੇ ਰੱਖਿਆ ਆ, ਜਿਹੜੀ ਘਰੇ ਸੀਗੀ ਹਨਾ ਪੁਰਾਣੀ ਆਹ ਕੇਬਲ ਜੀ, ਤੇ ਇਹ ਮੈਂ ਚੱਕ ਲਿਆ। ਵੈਸੇ ਗੱਲ ਸੋਚਣ ਵਾਲੀ ਆ, ਆਹ ਦੋ ਸਾਲ ਪੁਰਾਣੀ ਆ ਹਨਾ, ਇਹ ਪਹਿਲਾਂ ਆਪਣੇ ਚਿੱਟੇ ਜਿਹੇ ਫੋਨ ਤੇ ਲਾਉਂਦੇ ਸੀ ਆਈਫੋਨ ਬਾਰਾਂ ਤੇ, ਤੇ ਇਹ ਘਰੇ ਦੇਤੀ। ਮੈਂ ਨਵੀਂ ਆਈਫੋਨ ਚੌਦਾਂ ਪ੍ਰੋ ਮੈਕਸ ਨਾਲ ਆਈ ਸੀ ਜਿਹੜੀ, ਉਹ ਲਾਉਂਦਾ ਹੁੰਦਾ ਸੀਗਾ ਆ, ਉਹ ਘਰੇ ਰੱਖਿਆ ਜਾਂਦੀ, ਉਹ ਲੱਗਣੋਂ ਹਟ ਗਈ, ਆਹ ਹਜੇ ਵੀ ਲੱਗੀ ਜਾਂਦੀ ਹੈ। ਤੇ ਆਹ ਏਅਰਪੋਰਟ ਨਾਲ ਆਈ ਸੀ, ਓਰੀਜਨਲ ਆ ਇਹ ਵੀ ਹਨਾ, ਮੇਰੇ ਹਿਸਾਬ ਨਾਲ ਤਾਂ ਓਰੀਜਨਲ ਆ, ਬਾਕੀ ਕੋਈ ਪਤਾ ਨਹੀਂ, ਕੋਈ ਗੜਬੜ ਵੀ ਹੋ ਸਕਦੀ ਹੈ। ਤੇ ਇਹ ਓਰੀਜਨਲ ਕੇਬਲ ਹੈ, ਏਅਰਪੋਰਟ ਨਾਲ ਆਈ ਸੀ, ਇਹ ਵੀ ਨਹੀਂ ਲੱਗਦੀ। ਆਹ ਜੱਬ ਹੋ ਗਿਆ ਸੀ, ਇੱਕ ਨੀਂਦ ਨੂੰਦ ਬਾਹਲੀ ਆਈ ਜਾਂਦੀ ਸੀ ਰਾਤ ਵੀ, ਪਤਾ ਹੀ ਨਹੀਂ ਲੱਗਿਆ ਕਿੱਥੇ ਸੌਂ ਗਿਆ, ਕਿਹੜੇ ਵੇਲੇ ਸੌਂ ਸੂੰ ਗਿਆ, ਤੇ ਤਾਂ ਕਰਕੇ ਵੀਡੀਓ ਦੀ ਐਂਡਿੰਗ ਕਰਨੀ ਭੁੱਲ ਗਿਆ। ਤੇ ਬਾਕੀ ਕਬੂਤਰਾਂ ਨੂੰ ਵੀ ਸਹੀ ਦੱਸਾਂ ਬਦਾਮ ਬਦੂਮ ਨਹੀਂ ਪਾਏ ਸੀ ਉਹਨਾਂ ਨੂੰ, ਅੱਜ ਤੜਕੇ ਹੀ ਪਾਏ ਗਏ ਤਿੰਨ ਚਾਰ, ਬੈਠੇ ਇੱਥੇ ਬੈਠੀ ਰਹਿ ਗਏ ਬਸ ਉੱਤੇ ਕਿ ਨਹੀਂ। ਬਾਕੀ ਆਪ ਨੂੰ ਉਹ ਬਾਹਲਾ ਹੋਇਆ ਪਿਆ ਸੀ ਨਾ, ਬੇਵੱਤਾ ਹੋਇਆ ਪਿਆ, ਮੈਂ ਹੋਰ ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਇਹ ਤਾਂ ਦੱਸਿਆ ਹੀ ਹੈ ਤੁਹਾਨੂੰ ਹਨਾ ਵੀ ਇਹਨਾਂ ਨੇ ਇੱਕ ਕਬੂਤਰੀ ਮੋੜ ਕੇ ਲੈਂਦੇ ਸਿਰਫ ਉਹਦੇ ਵਾਲੀ, ਗੋਸ਼ੇ ਵਾਲੀ। ਤੇ ਨਾ ਤਾਂ ਆਪਣੀ ਕਾਲੀ ਚੀਨੀ ਮੁੜੀ ਆ ਤੇ ਨਾ ਭਾਈ ਸਾਹਿਬ ਆਪਣੀ ਮੁੜੀ ਆ ਉਹ ਬੱਚਾ ਮੁੜਿਆ ਸੁਖਜਿੰਦਰ ਵਾਲਾ, ਹਨਾ। ਤਿੰਨ ਛੱਡੇ, ਤਿੰਨਾਂ ਚੋਂ ਇੱਕ ਹੈ, ਦੋਵੇਂ ਉੱਥੇ ਪਿੰਡ 'ਚ ਹੀ ਕਮਾ ਗਏ। ਟਾਈਮ ਤੁਹਾਨੂੰ ਦੱਸਿਆ ਹੀ ਸੀ, ਇੱਕ ਬਹਿ ਗਈ ਸੀ ਬਾਰਾਂ ਆਪਣੀ, ਬਾਰਾਂ ਪੰਜਾਹ ਪਚਵੰਜਾ ਤੇ ਸੁਖਜਿੰਦਰ ਵਾਲਾ ਇੱਕ ਵਜੇ, ਗੋਸ਼ੇ ਵਾਲੇ ਇੱਕ ਵਜੇ ਦਸ ਕੁ ਮਿੰਟਾਂ ਤੇ ਮੈਨੂੰ ਲੱਗਦਾ, ਤੇ ਡੇਢ ਕੁ ਵਜੇ ਖਣੀ ਇੱਕ ਚਾਲੀ ਪੰਜਾਹ ਦੇ ਬਾਜੀ ਨਿਬੜ ਗਈ ਸੀ ਉੱਥੇ। ਬਸ ਆਹੀ ਸੀਨ ਸੀਗਾ ਤੇ ਓਕੇ ਆ ਬਸ ਨਾ, ਠੀਕ ਆ ਬਈ, ਤੇ ਬਾਏ ਬਾਏ ਸਾਰੇ ਵੀਰਾਂ ਨੂੰ।